ਲਓ ਜੀ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਦੰਦਰਾਲਾ ਖਰੌਡ, ਜਿੱਥੇ ਕਿ ਸ਼ਿਵਰਾਤਰੀ ਭਰਦੀ ਹੈ ਤੇ ਬੜਾ ਪੁਰਾਤਨ ਮੰਦਿਰ ਆ ਇਹ। ਤੁਹਾਨੂੰ ਕਰਾਉਣੇ ਆ ਦਰਸ਼ਨ ਅੱਜ। ਤੇ ਮੇਨ ਗੇਟ ਬਣਿਆ ਹੋਇਆ ਸ਼ਿਵ ਮੰਦਿਰ ਦਾ ਦੰਦਰਾਲਾ ਖਰੌਡ, ਜਿਹੜਾ ਕਿ ਬਹੁਤ ਪੁਰਾਤਨ ਮੰਦਿਰ ਆ ਤੇ ਸੰਗਤ ਬੜੀ ਦੂਰੋਂ ਦੂਰੋਂ ਇੱਥੇ ਆਉਂਦੀ ਹੈ ਤੇ ਪੂਰਾ ਲੜੀਆਂ ਵਗੈਰਾ ਲਾਈਆਂ ਹੋਈਆਂ ਨੇ ਇਹਦੇ ਉੱਤੇ। ਤੇ ਆ ਇਹਨਾਂ ਨੇ ਲਿਖਿਆ ਹੋਇਆ ਇਸ ਸ਼ਿਵ ਮੰਦਿਰ ਦਾ ਇਤਿਹਾਸ, ਦਿਖਾਉਣਾ ਤੁਹਾਨੂੰ ਮੈਂ। ਤੇ ਇਹ ਲਿਖਿਆ ਹੋਇਆ ਕਿ ਇਤਿਹਾਸ, ਤੇ ਪੜ੍ਹ ਲਿਓ ਤੁਸੀਂ। ਤਾਂ ਆਉਂਦੀ ਆ ਪੂਰੇ ਏਰੀਏ ਦੇ ਵਿੱਚੋਂ। ਤੇ ਅੱਗੇ ਚੱਲਦੇ ਆ ਹੁਣ ਆਪਾਂ, ਅੱਗੇ ਜਾ ਕੇ ਦੇਖਦੇ ਆ ਵੀ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਆ, ਕਿੰਨੀ ਕੁ ਸੰਗਤ ਹੈ ਤੇ ਆ ਲਾਈਟਿੰਗ ਵਗੈਰਾ ਆਲੇ ਦੁਆਲੇ ਕੀਤੀ ਹੋਈ ਆ। ਤੇ ਕਾਫੀ ਸੰਗਤ ਆਉਂਦੀ ਹੈ ਇੱਥੇ। ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਖੜੀਆਂ ਹੋਈਆਂ ਨੇ ਕਾਫੀ ਦੂਰ ਤੱਕ। ਤੇ ਇੱਥੇ ਜਿਹੜੀ ਛਿੰਝ ਹੈ ਉਹ ਵੀ ਹੁੰਦੀ ਹੈ ਸ਼ਾਮ ਵੇਲੇ, ਤੇ ਦੂਰੋਂ ਦੂਰੋਂ ਮਸ਼ਹੂਰ ਅਖਾੜਿਆਂ ਦੇ ਪਹਿਲਵਾਨ ਨੇ ਜਿਹੜੇ ਉਹ ਆਉਂਦੇ ਨੇ ਇੱਥੇ। ਆ ਵੀਰ ਆਇਆ ਹੋਇਆ ਇੱਕ ਦੰਦਰਾਲੇ ਤੋਂ ਹੀ, ਬਾਈ ਨੇ ਬੇਰ ਰੱਖੇ ਹੋਏ ਨੇ ਕਿਉਂਕਿ ਸ਼ਿਵ ਮੰਦਿਰ ਦੇ ਵਿੱਚ ਬੇਰ ਨੇ ਜਿਹੜੇ ਉਹ ਵੀ ਚੜ੍ਹਦੇ ਆ। ਸ਼ਿਵ ਮੰਦਿਰ ਦੇ ਵਿੱਚ ਬੇਰ ਨੇ ਜਿਹੜੇ ਉਹ ਵੀ ਚੜ੍ਹਦੇ ਆ। ਤੇ ਭਰਾ ਕਹਿੰਦਾ ਮੇਰੀ ਵੀ ਜ਼ਰੂਰ ਵੀਡੀਓ ਬਣਾ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ।
ਹੋਰ ਚੜ੍ਹਦੀ ਕਲਾ? ਠੀਕ ਆ ਵੀਰੇ, ਠੀਕ ਆ। ਤੇ ਹੁਣ ਦਿਖਾਉਂਦੇ ਆ ਮੇਲੇ ਦਾ ਤੁਹਾਨੂੰ ਜਿਹੜਾ ਦ੍ਰਿਸ਼ ਆ ਉਹ ਦਿਖਾਉਂਦੇ ਆ। ਤੇ ਆ ਬੋਹੜ ਦਾ ਦਰਖਤ ਬੜਾ ਪੁਰਾਣਾ ਇੱਥੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁੰਦੇ ਨੇ ਬੋਹੜ ਦੇ ਦਰਖਤ ਵੀ। ਉਹ ਸਾਡੇ ਪੰਜਾਬ 'ਚ ਇੱਕ ਗੀਤ ਵੀ ਬੜਾ ਮਸ਼ਹੂਰ ਹੋਇਆ ਸੀ, ਸ਼ਾਇਦ ਸ਼ਫੀ ਜਲਬੇੜਾ ਦਾ ਲਿਖਿਆ ਹੋਇਆ ਉਹ ਗੀਤ ਦੁਰਗਾ ਰੰਗੀਲਾ ਦੀ ਆਵਾਜ਼ ਦੇ ਵਿੱਚ ਆਇਆ ਸੀ, ਪਿੰਡਾਂ ਦੀ ਰੌਣਕ ਹੁੰਦੇ ਨੇ ਸੱਥ ਬਾਬੇ ਬੋਹੜ ਦੀਆਂ ਛਾਵਾਂ। ਬਿਲਕੁਲ ਮੰਨਣਾ ਪਊਗਾ ਕਿ ਸੱਥ ਦੀ ਜਿਹੜੀ ਰੌਣਕ ਹੈ ਉਹ ਬਾਬਿਆਂ ਤੇ ਬੋਹੜਾਂ ਦੇ ਨਾਲ ਹੀ ਹੁੰਦੀ ਹੈ। ਬੜਾ ਪੁਰਾਣਾ ਰੁੱਖ ਹੈ ਤੇ ਮੇਲੇ ਦੀ ਝਾਤ ਮਰਾਉਂਦੇ ਆ ਤੁਹਾਨੂੰ ਆਪਾਂ। ਤੇ ਆ ਬਾਈ ਜੀ ਬੈਠੇ ਹੋਏ ਆ ਤੇ ਦੁਬਈ ਦੀਆਂ ਟਿਕਟਾਂ ਜਿਹੜੀਆਂ ਦੇ ਰਹੇ ਨੇ ਹੈਂ। ਤੇ ਸ਼ਿਵ ਸ਼ੰਕਰ ਭਗਵਾਨ ਭੰਗ ਨਾਲ ਵੀ ਉਹਨਾਂ ਦਾ ਕੋਈ ਰਿਸ਼ਤਾ ਜੋੜਦੇ ਆਪਾਂ ਨੂੰ, ਪਰ ਪਤਾ ਨਹੀਂ। ਸੋ ਇਹ ਵੀ ਤੇ ਇੱਧਰ ਬਾਈ ਸਾਡੇ ਨਿਹੰਗ ਸਿੰਘ ਜੀ ਖਾਲਸਾ ਜੀ, ਇਹ ਵੀ ਪਹੁੰਚੇ ਹੋਏ ਆ, ਇਹਨਾਂ ਕੋਲ ਵੀ ਐਦਾਂ ਦਾ ਹੀ ਸਮਾਨ ਹੈ ਤੇ ਭਰਾ ਉਹਨਾਂ ਕੋਲ ਵੀ।
ਤੇ ਬਾਕੀ ਇੱਧਰ ਬਣੀ ਜਾਂਦੇ ਨੇ ਕੁਲਚੇ ਵਗੈਰਾ। ਤੇ ਇੱਧਰ ਸੀ ਜੂਸ ਵਾਲਾ ਗੰਨੇ ਦਾ ਰਸ, ਤੇ ਇੱਧਰ ਸਪੈਸ਼ਲ ਟਿੱਕੀ ਵਗੈਰਾ। ਤੇ ਇੱਧਰ ਬਾਈ ਨੇ ਸ਼ਿਵ ਸ਼ੰਕਰ ਚਾਟ ਭੰਡਾਰ ਵਾਲੇ ਨੇ ਬਾਈ ਇੱਧਰ ਲੱਗੇ ਹੋਏ ਨੇ। ਤੇ ਇੱਧਰ ਬੰਬੇ ਦੀ ਜਿਹੜੀ ਮਸ਼ਹੂਰ ਚਾਟ ਪਾਪੜੀ। ਤੇ ਇੱਧਰ ਬਣ ਰਹੀਆਂ ਨੇ ਜਲੇਬੀਆਂ, ਕਿਉਂਕਿ ਪੰਜਾਬ ਦੇ ਵਿੱਚ ਜਲੇਬੀਆਂ ਦੇ ਬਿਨਾਂ ਕੋਈ ਵਿਆਹ ਸ਼ਾਦੀ ਹੋਵੇ ਤੇ ਇੱਥੋਂ ਤੱਕ ਕਿ ਮਰਗਤਾਂ ਦੇ ਵਿੱਚ ਵੀ ਜਿਹੜੀਆਂ ਜਲੇਬੀਆਂ ਬਣਦੀਆਂ ਨੇ, ਤੇ ਚਲੋ ਮੇਲੇ ਦਾ ਮਾਹੌਲ ਆ, ਫਿਰ ਬਣ ਰਹੀਆਂ ਨੇ, ਕਿਉਂਕਿ ਪੰਜਾਬ ਦਾ ਕੋਈ ਵੀ ਜਿਹੜਾ ਸ਼ਗਨ ਵਿਹਾਰ ਦਾ ਕੰਮ ਹੈ, ਉਹ ਲੱਡੂ ਔਰ ਜਲੇਬੀਆਂ ਬਿਨਾਂ ਅਧੂਰਾ ਹੀ ਰਹਿੰਦਾ। ਇੱਧਰ ਬਾਈ ਹੋਰੀ ਲੱਗੇ ਹੋਏ ਨੇ ਖਰੀਦਦਾਰੀ ਕਰਨ ਵਾਸਤੇ। ਇਹ ਮੰਦਿਰ ਦਾ ਰਸਤਾ ਜਿਹੜਾ ਕਿ ਲਾਈਟਿੰਗ ਦੇ ਨਾਲ ਸ਼ਿੰਗਾਰਿਆ ਹੋਇਆ। ਤੇ ਇੱਧਰ ਬਾਈ ਨੇ ਲਾਈ ਹੋਈ ਆ ਦੁਕਾਨ ਖਿਡੌਣਿਆਂ ਦੀ, ਛੋਟੇ ਛੋਟੇ ਬੱਚਿਆਂ ਲਈ ਜਿਹੜੇ ਖਿਡੌਣੇ ਹੁੰਦੇ ਨੇ, ਵੱਡੀ ਮਾਤਰਾ ਵਿੱਚ ਪਏ ਨੇ ਭਰਾ ਕੋਲ, ਕਿਉਂਕਿ ਰੌਣਕ ਜਵਾਕਾਂ ਨਾਲ ਹੀ ਹੁੰਦੀ ਹੈ ਤੇ ਫਿਰ ਉਹ ਖਿਡੌਣੇ ਜ਼ਰੂਰ ਮੰਗਦੇ ਆ। ਸੋ ਆਪਾਂ ਹੁਣ ਪਹੁੰਚ ਚੁੱਕੇ ਹਾਂ ਮੰਦਿਰ ਦੇ ਨੇੜੇ, ਜਿਹੜਾ ਕਿ ਪੁਰਾਤਨ ਮੰਦਿਰ ਆ। ਆਪਾਂ ਪਹੁੰਚ ਚੁੱਕੇ ਹਾਂ ਦੰਦਰਾਲਾ ਖਰੌਡ ਦੇ ਪੁਰਾਤਨ ਸ਼ਿਵ ਮੰਦਿਰ ਦੀ ਡਿਉਢੀ ਦੇ ਵਿੱਚ। ਤੇ ਕਰੋ ਦਰਸ਼ਨ ਤੁਸੀਂ ਵੀ, ਅੰਦਰ ਚੱਲਦੇ ਹਾਂ ਹੁਣ ਆਪਾਂ। ਬੜੇ ਖੂਬਸੂਰਤ ਢੰਗ ਦੇ ਨਾਲ ਸ਼ਿੰਗਾਰਿਆ ਹੋਇਆ ਸ਼ਿਵ ਮੰਦਿਰ। ਤੇ ਕਰੋ ਦਰਸ਼ਨ ਤੁਸੀਂ ਵੀ। ਸ਼ਾਮ ਦਾ ਟਾਈਮ ਹੈ ਤੇ ਚੱਲਦੇ ਹਾਂ ਅੰਦਰ ਆਪਾਂ। ਦਰਸ਼ਨ ਕਰਾਉਂਦੇ ਆ ਤੁਹਾਨੂੰ। ਸ਼ਿਵ ਭਗਵਾਨ ਦੇ ਮੂਰਤੀ ਲਾਈ ਹੋਈ ਹੈ ਇੱਥੇ। ਤੇ ਇਹ ਬਣਿਆ ਹੋਇਆ ਸ਼ਿਵਲਿੰਗ ਦੰਦਰਾਲਾ ਖਰੌਡ ਦੇ ਮੰਦਿਰ ਦੇ ਵਿੱਚ। ਤੇ ਇੱਧਰ ਜੋਤ ਜਗ ਰਹੀ ਹੈ ਸ਼੍ਰੀ ਗਣੇਸ਼ ਭਗਵਾਨ ਜੀ। ਤੇ ਇੱਧਰ ਸ਼ਿਵ ਸ਼ੰਕਰ ਭਗਵਾਨ।
ਤੇ ਇੱਧਰ ਲੰਗਰ ਹਾਲ ਬਣਿਆ ਹੋਇਆ ਹੈ, ਇੱਧਰ ਵੀ ਚੱਲਦੇ ਹਾਂ ਆਪਾਂ। ਅੱਗੇ ਸੰਗਤ ਹੈ, ਮਿਲਦੇ ਹਾਂ ਸੰਗਤ ਨੂੰ ਵੀ। ਸੇ ਅੰਦਰ ਹਾਜ਼ਰ ਸੰਗਤ ਹੈ ਇਹ, ਤੇ ਕਿਉਂਕਿ ਕੁਸ਼ਤੀ ਹੋ ਕੇ ਹਟੀ ਹੈ ਤੇ ਭਲਵਾਨਾਂ ਨੂੰ ਇਨਾਮ ਸਨਮਾਨ ਆ ਜਿਹੜੇ ਉਹ ਦਿੱਤੇ ਜਾ ਰਹੇ ਨੇ। ਇਹ ਸਥਾਨ ਅੰਦਰ ਬਣਿਆ ਹੋਇਆ ਤੇ ਜਿੱਥੇ ਜੋਤ ਜਗ ਰਹੀ ਹੈ, ਇਹ ਦੰਦਰਾਲਾ ਖਰੌੜ ਦੇ ਵਿੱਚ ਹੈ ਤੇ ਅੰਦਰ ਪੂਰਾ ਸ਼ਿਵ ਪਰਿਵਾਰ ਜਿਹੜਾ ਬਣਾਇਆ ਹੋਇਆ। ਇੱਧਰ ਸੰਤ ਮਹਾਂਪੁਰਸ਼ ਜੀ ਬੈਠੇ ਨੇ ਬਾਬਾ ਜੀ ਤੇ ਗੱਦੀ ਨਸ਼ੀਨ ਬਾਬਾ ਨਰਿੰਦਰ ਗਿਰੀ ਜੀ। ਬਾਬਾ ਜੀ, ਦੇ ਦਿਓ ਆਸ਼ੀਰਵਾਦ ਸੰਗਤ ਨੂੰ। ਇਹ ਅੰਦਰ ਦਾ ਦ੍ਰਿਸ਼ ਹੈ ਜਿਹੜਾ ਮੰਦਿਰ ਦੇ।
ਲੱਤ ਤੋੜ ਦੂੰ ਤੇਰੀ ਮੈਂ।
ਕਿੰਨਾ ਕੁ ਪੁਰਾਣਾ ਮੰਦਿਰ ਆ ਬਾਪੂ ਜੀ?
ਹਜ਼ਾਰਾਂ ਸਾਲ ਹੀ ਪੁਰਾਣਾ ਜੀ।
ਅੱਛਾ, ਦੁਆਪਰ ਯੁੱਗ ਦੇ ਵੇਲੇ ਦਾ।
ਹਾਂ ਜੀ।
ਅੱਛਾ, ਕਿਵੇਂ ਬਣਿਆ ਸੀ ਇਹ ਮਾੜਾ ਜਿਹਾ ਦੱਸ ਦਿਓ।
ਬਣਿਆ ਤਾਂ ਜੀ ਸੰਤਾਂ ਨੂੰ ਹੀ ਪਤਾ, ਇਹਨਾਂ ਨੇ ਬਣਾਇਆ ਸੀ, ਜਿਉਂਦੇ ਹੀ ਸਮਾਏ ਵੀ ਨੇ ਉਹ ਸਰੀਰ ਨਹੀਂ ਦੇ ਛੱਡਿਆ ਉਹਨਾਂ ਨੇ।
ਅੱਛਾ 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 ਜੀ।
ਸਰੋਵਰ 'ਚ ਵੜ ਕੇ ਲੋਪ ਹੋ ਗਏ ਦੇ।
ਅੱਛਾ ਅੱਛਾ ਜੀ।
ਹਾਂ ਜੀ।
ਤੇ ਜਾਣੀ ਕਿ ਪਤਾ ਨਹੀਂ ਹੈਗਾ ਵੀ ਕਿੰਨਾ ਕੁ ਪੁਰਾਣਾ ਹੈ।
ਹਾਂ ਜੀ।
ਬਹੁਤ ਸੰਗਤ ਕਿੱਥੋਂ ਕਿੱਥੋਂ ਕੁ ਆਉਂਦੀ ਹੈ ਜੀ ਇੱਥੇ?
ਸੰਗਤ ਤਾਂ ਲੁਧਿਆਣੇ ਤੋਂ ਕੰਮ ਆਉਂਦੀ ਹੈ ਜੀ।
ਅੱਛਾ, ਪੂਰੇ ਪੰਜਾਬ ਚੋਂ ਹੀ?
ਪਟਿਆਲਾ ਪੂਰੇ, ਹਾਂ ਜੀ।
ਪੂਰੇ ਹੀ ਆਉਂਦੇ ਆ ਹੈਂ।
ਹਾਂ ਜੀ, ਇਤਿਹਾਸਕ ਮੰਦਰ ਹੈ ਨਾ ਜੀ, ਇਤਿਹਾਸਕ ਮੰਦਰ ਹੈ ਜੀ।
ਠੀਕ ਹੈ ਜੀ, ਚਲੋ।
ਇਹ ਸੁੱਖਵਾਰ ਆਉਂਦੀਆਂ ਨੇ, ਸੁੱਖਾਂ ਮੁੰਡਿਆਂ ਦੀ ਭੇਲੀ ਚੜ੍ਹਦੀ, ਵਿਆਹ ਦੀ ਭੇਲੀ ਚੜ੍ਹਦੀ ਉਰੇ।
ਅੱਛਾ ਅੱਛਾ ਜੀ। ਇੱਕ ਉਹ ਬੋਤਲ ਬਾਰੇ ਦੱਸਦੇ ਸੀ ਬਾਬਾ ਜੀ ਅੰਦਰ ਕੋਈ।
ਹਾਂ ਜੀ। ਉਹ ਬੋਤਲ ਭਰਦੀ ਨਹੀਂ ਜੀ ਪਾਣੀ ਦੀ।
ਅੱਛਾ
ਪਾਈਪ ਲਾ ਲਓ ਚਾਹੇ ਵਿੱਚ, ਗੁਲਾਬਪੁਰੀ ਨੇ ਲਾਇਆ ਸੀ ਪਾਈਪ ਲਾ ਕੇ ਪਾਉਣ ਲੱਗ ਗਿਆ, ਭਰੀ ਉਹਦੀ ਉਹ।
ਅੱਛਾ, ਉਹ ਬੋਤਲ ਭਰਦੀ ਨਹੀਂ ਜੀ ਹੈਂ।
ਨਾ ਜੀ,
ਸੋ
ਉਹ ਤਾਂ ਪਟਿਆਲਾ।
ਜਦ ਬੋਤਲ ਭਰੂਗੀ ਜੀ।
ਅੱਛਾ, ਵੀ ਜਦ ਪਟਿਆਲਾ।